ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਰਫ ਸੁੱਖਾ ਗੱਪੀ ਮੁਕਤਸਰ ਸਾਹਿਬ ਵਿਖੇ ਕੋਰਟ ਦੇ ਵਿੱਚ ਪਹੁੰਚਿਆ ਮੌਜੂਦਾ ਮੁੱਖ ਮੰਤਰੀ C M bhagwant mann ਤੇ ਮਾਨਹਾਨੀ ਦਾ ਕੇਸ ਕਰਨ ਵਾਸਤੇ। ਕਾਫੀ ਵੱਡੀਆਂ ਗੱਲਾਂ ਬਾਤਾਂ ਸੁਖਬੀਰ ਬਾਦਲ ਨੇ ਕੀਤੀਆਂ ਔਰ ਮੀਡੀਆ ਬਹੁਤ ਟੇਢੇ ਢੰਗ ਦੇ ਨਾਲ ਸਵਾਲ ਪੁੱਛਦਾ ਨਜ਼ਰ ਆਇਆ। ਮੈਂ ਜਿਹੜੀ ਗੱਲਬਾਤ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਭਗਵੰਤ ਮਾਨ ਤੇ ਮਾਨਹਾਨੀ ਦਾ ਕੇਸ ਕਰਨ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਪਰਿਵਾਰ ਇੱਕ ਨਹੀਂ, ਸੌ ਨਹੀਂ, ਹਜ਼ਾਰ ਵਾਰੀ ਸੋਚੇ। ਜੋ ਕੁਝ ਭਗਵੰਤ ਮਾਨ ਨੇ ਇਹ ਦੋ ਸਾਲ ਦੇ ਕਾਰਜਕਾਲ ਵਿੱਚ ਕੀਤਾ ਹੈ, ਉਸ ਕਾਰਜਕਾਲ ਦੇ ਵਿੱਚ ਜਿਹੜਾ ਕੰਮਕਾਰ ਹੋਇਆ, ਉਹਦੀ ਪ੍ਰੋਬਲਮ ਜਿਹੜੀ ਹੈ ਆਮ ਲੋਕਾਂ ਨੂੰ ਨਹੀਂ ਹੈਗੀ। ਆਮ ਲੋਕ ਨਹੀਂ ਵਿਰੋਧ ਕਰਦੇ। ਵਿਰੋਧ ਕਰਨ ਵਾਲੇ ਕੌਣ ਨੇ? ਜਿਹੜੀਆਂ ਸੱਤਾ ਤੋਂ ਬਾਹਰ ਪਾਰਟੀਆਂ ਨੇ। ਸਭ ਤੋਂ ਵੱਡਾ ਜਿਹੜਾ ਦੁੱਖ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੈ। ਹੁਣ ਜਿਹੜੇ ਬੰਦੇ ਕਹਿੰਦੇ ਅਸੀਂ ਮਾਨਹਾਨੀ ਦਾ ਕੇਸ ਕਰਾਂਗੇ, ਸੁਖਬੀਰ ਬਾਦਲ ਦੇ ਨਾਲ ਖੜ੍ਹੇ ਨੇ, ਚਮਚਾਗਿਰੀ ਕਰਦੇ ਨੇ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। ਔਰ ਇਹ ਵੀ ਕਹਿ ਦਿੰਦਾ ਕਿ ਦਿਮਾਗੀ ਜਿਹੜੀ ਹਾਲਤ ਹੈ, ਉਹ ਵੀ ਕਿਤੇ ਨਾ ਕਿਤੇ ਡਾਕਟਰ ਦੇ ਕੋਲੋਂ ਚੈੱਕਅਪ ਕਰਾਉਣਾ ਪੈਣਾ, ਕਿਉਂਕਿ ਦਿਮਾਗੀ ਤੌਰ 'ਤੇ ਜਿਹੜੀ ਪਰੇਸ਼ਾਨੀ ਹੁੰਦੀ ਹੈ, ਉਹ ਛੇਤੀ ਕਿਤੇ ਠੀਕ ਨਹੀਂ ਹੁੰਦੀ। ਹੁਣ ਜਦੋਂ ਤੁਸੀਂ ਬਾਦਲ ਪਰਿਵਾਰ ਦੀ ਲੁੱਟ ਖਸੁੱਟ ਦੀ ਗੱਲ ਕਰੋਗੇ, ਉਦੋਂ ਕਿਹਨੂੰ ਨਹੀਂ ਪਤਾ ਕਿ ਬਾਦਲਾਂ ਨੇ ਆਪਣੇ ਰਾਜ ਵਿੱਚ ਪੰਜਾਬ ਦਾ ਬੇੜਾ ਗਰਕ ਕਿਵੇਂ ਕੀਤਾ ਹੈ। ਨਾ ਪੰਜਾਬ ਦੇ ਵਿੱਚ ਇੰਡਸਟਰੀ ਛੱਡੀ ਹੈ, ਉਹ ਬਾਹਰਲੇ ਸੂਬਿਆਂ ਦੇ ਵਿੱਚ ਚਲੇ ਗਏ। ਅਤੇ ਸਭ ਤੋਂ ਵੱਡਾ ਜਿਹੜਾ ਨਸ਼ਿਆਂ ਦਾ ਕਾਰੋਬਾਰ ਹੈ, ਉਹ ਬਾਦਲ ਸਰਕਾਰ ਦੇ ਰਾਜ ਵਿੱਚ ਹੋਇਆ, ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੈ, ਉਹ ਬਾਦਲਾਂ ਦੇ ਰਾਜ ਵਿੱਚ ਹੋਈ ਹੈ। ਔਰ ਜਿਹੜਾ ਕਤਲੇਆਮ ਵੀ ਅਸੀਂ ਕਹਿ ਸਕਦੇ ਹਾਂ, ਨਿਹੱਥੀਆਂ ਸੰਗਤਾਂ ਦੇ ਉੱਪਰ ਗੋਲੀ ਚਲਾਉਣ ਦੇ ਆਰਡਰ ਕੀਤੇ, ਉਹ ਵੀ ਬਾਦਲ ਸਰਕਾਰ ਦੇ ਵੇਲੇ ਹੋਇਆ। ਫਿਰ ਜਿਹੜੀ ਲੁੱਟ ਖਸੁੱਟ ਹੈਗੀ ਆ, ਉਹ ਕਹਿੰਦਾ ਅੱਗੇ ਝੂਠ ਬੋਲਿਆ ਸਾਡੀਆਂ ਬੱਸਾਂ ਵਾਸਤੇ, ਸਾਡੇ ਹੋਟਲਾਂ ਵਾਸਤੇ, ਇਹ ਸਭ ਕੁਝ ਸੱਚ ਹੈ।
ਇਹ ਤਾਂ ਕਿਸੇ ਤੋਂ ਲੁਕਿਆ ਛੁਪਿਆ ਕੁਝ ਹੈ ਹੀ ਨਹੀਂ। ਸਭ ਤੋਂ ਵੱਡੀ ਗੱਲ, ਜਦੋਂ ਗੁਰਦੇਵ ਸਿੰਘ ਕੌਂਕੇ ਜਥੇਦਾਰ ਦਾ ਕਤਲ ਹੋਣ ਦੀ ਗੱਲ ਆਉਂਦੀ ਹੈ, ਉਦੋਂ ਬਾਦਲਾਂ ਨੇ ਕੋਈ ਐਕਸ਼ਨ ਨਹੀਂ ਲਿਆ। ਬਾਦਲਾਂ ਦੇ ਰਾਜ ਵਿੱਚ ਸਭ ਕੁਝ ਇਹ ਪਰਦੇ ਪਾਏ ਗਏ। ਬਹੁਤ ਕੁਝ ਹੈ ਜਿਹੜਾ ਸਾਹਮਣੇ ਆਉਣਾ ਬਾਕੀ ਹੈ। ਭਗਵੰਤ ਮਾਨ ਤੇ ਕਹਿੰਦੇ ਮਾਨਹਾਨੀ ਦਾ ਅਸੀਂ ਕੇਸ ਕਰ ਦਿੱਤਾ, ਸ਼ਾਇਦ ਕੋਰਟ ਵੱਲੋਂ ਨੋਟਿਸ ਵੀ ਭੇਜਿਆ ਗਿਆ। ਉਹਦੇ ਵਿੱਚ ਕੋਈ ਡਰਨ ਵਾਲੀ ਜਾਂ ਕੋਈ ਇਨਸਲਟ ਵਾਲੀ ਗੱਲ ਨਹੀਂ, ਉਹ ਕੋਰਟ ਦਾ ਫੈਸਲਾ ਹੁੰਦਾ ਹੈ। ਜਦੋਂ ਨੋਟਿਸ ਭੇਜਿਆ ਜਾਂਦਾ ਉਹਦਾ ਜਵਾਬ ਦੇਣਾ ਹੁੰਦਾ ਹੈ। ਔਰ ਜਦੋਂ ਸੁਖਬੀਰ ਬਾਦਲ ਦੇ ਕੋਲੋਂ ਜਵਾਬ ਮੰਗਿਆ ਜਾਊ, ਉਦੋਂ ਸੁਖਬੀਰ ਬਾਦਲ ਕੀ ਜਵਾਬ ਦੇਊ? ਹਾਲੇ ਤੁਹਾਨੂੰ ਸ਼ਰਮ ਹਯਾ ਕੋਈ ਹੈ ਨਹੀਂ। ਤੁਸੀਂ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਕੇਵਲ ਤਿੰਨ ਸੀਟਾਂ ਲੈ ਕੇ ਗਏ ਹੋ। ਜਿਹੜੇ ਦੇ ਪਿੱਛੇ ਲੱਗਣ ਵਾਲੇ ਚਮਚੇ, ਜਿਨ੍ਹਾਂ ਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ, ਉਹਨਾਂ ਨੂੰ ਕੋਈ ਸੋਚਣ ਦੀ ਲੋੜ ਹੈ ਜਾਂ ਨਹੀਂ? ਕਿਹੜੇ ਮੂੰਹ ਦੇ ਨਾਲ ਤੁਸੀਂ ਇਹਦੇ ਪਿੱਛੇ ਚਮਚਾਗਿਰੀ ਕਰਦੇ ਫਿਰਦੇ ਹੋ? ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਔਰ ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕਰਕੇ ਰੱਖਤਾ, ਤੇ ਉਹਨਾਂ ਲੋਕਾਂ ਨੂੰ ਹਲੇ ਅਸੀਂ ਪ੍ਰਧਾਨ ਪ੍ਰਧਾਨ ਕਹੀ ਜਾਂਦੇ ਹਾਂ। ਕਿਹੜੇ ਪਾਸੋਂ ਪ੍ਰਧਾਨ ਹੈ ਉਹ? ਸਾਨੂੰ ਪਿੱਛੇ ਲੱਗਣ ਵਾਲਿਆਂ ਨੂੰ ਸ਼ਰਮ ਤਾਂ ਆਉਣੀ ਨਹੀਂ। ਮੈਂ ਜਿਹੜੀ ਅੱਜ ਬੇਨਤੀ ਕੀਤੀ ਹੈ ਨਾ, ਬਹੁਤੇ ਸੱਜਣਾਂ ਨੇ ਇਹ ਕਹਿਣਾ ਕਿ ਗਿਆਨੀ ਬੂਟਾ ਸਿੰਘ ਜਦੋਂ ਬੋਲਦਾ ਭਗਵੰਤ ਮਾਨ ਦੇ ਹੱਕ ਵਿੱਚ ਬੋਲਦਾ। ਬਿਲਕੁਲ ਨਹੀਂ ਬੋਲਦੇ ਅਸੀਂ ਹੱਕ ਵਿੱਚ। ਮੈਂ ਤਾਂ ਸਿਰਫ ਇਹ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕੀਤਾ ਹੈ ਤੇ ਉਹ ਲੋਕ ਮਾਨਹਾਨੀ ਦਾ ਕੇਸ ਕਰਦੇ ਫਿਰਦੇ ਆ ਭਗਵੰਤ ਮਾਨ ਤੇ। ਕੀ ਭਗਵੰਤ ਮਾਨ ਨੂੰ ਤੁਸੀਂ ਜਿਤਾਇਆ ਜਾਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਹਰਾ ਕੇ ਘਰੇ ਬਹਾ ਦਿੱਤਾ? ਇਹ ਤੁਹਾਨੂੰ ਬੇਸ਼ਰਮੀ ਨਹੀਂ ਹੈਗੀ? ਕਦੇ ਸੋਚੋਗੇ ਕਿ ਲੋਕਾਂ ਨੇ ਸਾਨੂੰ ਹਰਾਇਆ ਕਿਉਂ ਹੈ, ਸਾਨੂੰ ਸੱਤਾ ਤੋਂ ਲੋਕਾਂ ਨੇ ਬਾਹਰ ਕਿਉਂ ਕੀਤਾ ਹੈ? ਇਹ ਕਦੇ ਸੋਚੋਗੇ? ਬਿਲਕੁਲ ਨਹੀਂ। ਬੇਸ਼ਰਮ ਪਹਿਲਾਂ ਸੀ, ਬੇਸ਼ਰਮ ਹੁਣ ਹਾਂ। ਭਾਵੇਂ ਕਿਸੇ ਮਰਜ਼ੀ ਕੋਰਟ ਵਿੱਚ ਚਲੇ ਜਾਓ, ਤੇ ਇਹ ਜਿਹੜਾ ਤਾਣਾ ਬਾਣਾ ਅਕਾਲੀ ਦਲ ਦਾ ਉਲਝਿਆ ਹੋਇਆ, ਇਹ ਇੱਦਾਂ ਹੀ ਰਹਿਣਾ ਹੈ। ਮੈਂ ਤਾਂ ਬਹੁਤ ਵਾਰ ਇਹ ਗੱਲ ਕੀਤੀ ਹੈ ਕਿ ਜੇ ਕਿਸੇ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਥੋੜ੍ਹੀ ਬਹੁਤੀ ਸੰਗ ਸ਼ਰਮ ਹੈਗੀ ਹੈ ਤਾਂ ਅਕਾਲ ਤਖਤ 'ਤੇ ਇਹਨਾਂ ਨੂੰ ਸੇਕਿਆ ਜਾਵੇ ਬੁਲਾ ਕੇ, ਇਹਨਾਂ 'ਤੇ ਕਾਰਵਾਈ ਹੋਵੇ। ਇਹਨਾਂ ਮੈਨੂੰ ਇਹਨਾਂ ਨੂੰ ਪੰਥ ਵਿੱਚ ਰਹਿਣ ਦਾ ਕੋਈ ਹੱਕ ਹੀ ਨਹੀਂ। ਔਰ ਜਦੋਂ ਇਹ ਮਾਫੀਆਂ ਦੀ ਗੱਲ ਕਰਦੇ ਆ, ਸਰਸੇ ਵਾਲੇ ਸਾਧ ਦੀ ਗੱਲ ਕਰ ਲਓ, ਉਦੋਂ ਉਹਨੇ ਨਾ ਮਾਫੀ ਮੰਗੀ ਤੇ ਇਹਨਾਂ ਨੇ ਆਪਣੇ ਆਪ ਹੀ ਉਹਨੂੰ ਮਾਫੀ ਦੇ ਦਿੱਤੀ। ਹੁਣ ਮਾਫੀ ਮੰਗ ਲਈ ਅਕਾਲ ਤਖਤ 'ਤੇ ਜਾ ਕੇ, ਮਾਫੀ ਮੰਗਣ ਵਾਲੇ ਵੀ ਆਪ ਨੇ ਤੇ ਮਾਫੀ ਦੇਣ ਵਾਲੇ ਵੀ ਆਪ ਨੇ।
ਮਾਫੀ ਮੰਗੀ ਕਿਹਦੇ ਕੋਲੋਂ ਹੈ, ਇਹ ਤਾਂ ਦੱਸ ਦਿਓ। ਜਿਹੜੇ ਲੋਕਾਂ ਦੇ ਕੋਲੋਂ ਮਾਫੀ ਮੰਗੀ ਹੈ ਉਹ ਤੇ ਤੁਹਾਨੂੰ ਨਕਾਰ ਚੁੱਕੇ ਨੇ। ਤੁਸੀਂ ਇੱਕ ਸੌ ਸਤਾਰਾਂ ਸੀਟਾਂ ਵਿੱਚੋਂ ਕੇਵਲ ਤਿੰਨ ਸੀਟਾਂ ਲੈ ਕੇ ਗਏ ਹੋ, ਉਹ ਵੀ ਪਤਾ ਨਹੀਂ ਲੋਕਾਂ ਨੇ ਕਿੱਦਾਂ ਰਹਿਮਤ ਤੁਹਾਡੇ ਤੇ ਕਰ ਦਿੱਤੀ, ਕਿੱਦਾਂ ਲੋਕਾਂ ਨੂੰ ਰਹਿਮ ਜਾਗਿਆ ਤੁਹਾਡੇ ਤੇ। ਤੁਹਾਨੂੰ ਲੋਕਾਂ ਨੇ ਨਕਾਰਿਆ ਹੋਇਆ, ਤੁਹਾਨੂੰ ਕੋਈ ਨਾ ਮਾਫੀ ਦੇਵੇ ਨਾ ਤੁਹਾਨੂੰ ਮੁੜ ਕੇ ਮੂੰਹ ਲਾਵੇ। ਤੇ ਜਿਹੜੀ ਗੱਲ ਅੱਜ ਭਗਵੰਤ ਮਾਨ ਤੇ ਕੇਸ ਕਰਨ ਦੀ ਕੀਤੀ ਹੈ, ਮੁਕੱਦਮਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਇੱਕ ਬਹੁਤ ਹੀ ਵੱਡੀ ਗੱਲ ਨਹੀਂ। ਇਹ ਤਾਂ ਜਦੋਂ ਸੱਤਾ ਤੋਂ ਪਾਰਟੀ ਬਾਹਰ ਹੁੰਦੀ ਹੈ ਉਦੋਂ ਧੱਕਾ ਮੁੱਕੀ ਜਾਂ ਕਹਿ ਲਈਏ ਇਹੋ ਜਿਹੀਆਂ ਜਵਾਕਾਂ ਵਾਲੀਆਂ ਬਚਕਾਨੀਆਂ ਗੱਲਾਂ ਇਲਤਾਂ ਕਰਨੀਆਂ ਹੁੰਦੀਆਂ ਨੇ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ ਗੱਲਬਾਤ ਚਰਚਾ ਦੇ ਵਿੱਚ ਹੈ ਉਹ ਤੋਂ ਕੋਈ ਮੁਨਕਰ ਹੋ ਹੀ ਨਹੀਂ ਸਕਦਾ। ਚਾਰ ਪੰਜ ਮੇਨ ਜਿਹੀਆਂ ਗੱਲਾਂ ਨੇ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਦਲਾਂ ਦੇ ਰਾਜ ਵਿੱਚ ਹੋਈ ਹੈ ਜਾਂ ਨਹੀਂ, ਇਹ ਬਾਦਲ ਪਰਿਵਾਰ ਜਾਂ ਸ਼੍ਰੋਮਣੀ ਅਕਾਲੀ ਦਲ ਜਵਾਬ ਦੇਵੇ। ਸੱਚਾਈ ਹੈ ਨਾ ਕਿ ਬਾਦਲਾਂ ਨੇ ਸੱਤ ਅੱਠ ਸੌ ਬੱਸ ਬਣਾਈ ਹੈ, ਚੱਲਦੀ ਹੈ, ਉਹ ਕਿੱਥੋਂ ਬਣੀ ਹੈ? ਇਹ ਝੂਠ ਹੈ ਕਿ ਸੱਚ ਹੈ? ਬਾਦਲਾਂ ਦੇ ਰਾਜ ਵਿੱਚ ਗੈਂਗਸਟਰ ਪੈਦਾ ਹੋਏ ਨੇ ਜਾਂ ਨਹੀਂ? ਬਾਦਲਾਂ ਦੇ ਰਾਜ ਵਿੱਚ ਡਰੱਗ ਦਾ ਧੰਦਾ ਹੋਇਆ ਕਿ ਨਹੀਂ? ਇਹ ਇਹ ਸੱਚ ਹੈ ਕਿ ਝੂਠ ਹੈ? ਜੇ ਤਾਂ ਇਹ ਸਭ ਕੁਝ ਝੂਠ ਹੈ ਫਿਰ ਤਾਂ ਪੰਜਾਬ ਦੇ ਲੋਕਾਂ ਨੂੰ ਦੇਖਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਹੀ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ। ਤੇ ਮੈਂ ਕੋਈ ਹੱਕ ਵਿੱਚ ਨਹੀਂ ਗੱਲ ਕਰਦਾ ਕਿਸੇ ਦੇ, ਪਰ ਗੱਲ ਇਹ ਕਰਦੇ ਹਾਂ ਕਿ ਜਿਹੜੇ ਉਹਦੇ ਨਾਲ ਖੜਦੇ ਨੇ ਜਾ ਕੇ ਚਮਚਾਗਿਰੀ ਕਰਦੇ ਨੇ, ਭਾਵੇਂ ਉਹ ਵਕੀਲ ਹੋਣ, ਇਹ ਗੱਲ ਬਹੁਤ ਸੱਚੀ ਵੀ ਹੈ ਔਰ ਕੌੜੀ ਵੀ ਲੱਗਣੀ ਹੈ। ਤੇ ਜਾਂ ਇਹਨਾਂ ਦੇ ਆਪਣੇ ਵਰਕਰ ਹੋਣ ਜਿਹੜੇ ਚਮਚਾਗਿਰੀ ਕਰਦੇ ਨੇ, ਕੀ ਤੁਹਾਨੂੰ ਅਕਲ ਆਉਣੀ ਨਹੀਂ ਹਲੇ ਤੱਕ, ਜਾਂ ਤੁਸੀਂ ਅਕਲ ਦੀ ਗੱਲ ਕਰਨਾ ਨਹੀਂ ਚਾਹੁੰਦੇ? ਜਦੋਂ ਪੰਜਾਬ ਦੇ ਲੋਕਾਂ ਨੇ ਇਹਨਾਂ ਬਾਦਲ ਪਰਿਵਾਰ ਨੂੰ ਨਕਾਰਿਆ ਹੋਇਆ, ਫਿਰ ਕਿਉਂ ਤਲਵੇ ਚੱਟੀ ਜਾਂਦੇ ਹੋ ਬਾਰ-ਬਾਰ ਯਾਰ? ਕਿਉਂ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ, ਤੁਸੀਂ ਸਮਝਣ ਲਈ ਤਿਆਰ ਨਹੀਂ? ਜਾਂ ਤੁਹਾਡੀ ਅਕਲ ਜਿਹੜੀ ਹੈ ਘਾਹ ਚਰਨ ਚਲੀ ਜਾਂਦੀ ਜਦੋਂ ਕੋਈ ਕੰਮ ਦੀ ਗੱਲ ਕਰਨੀ ਹੁੰਦੀ ਹੈ। ਅੱਜ ਇੱਕ ਵੀ ਗੱਲ ਕੋਈ ਸਬੂਤਾਂ ਦੇ ਆਧਾਰ ਤੇ, ਕੋਈ ਤੱਥਾਂ ਦੇ ਆਧਾਰ ਤੇ ਨਹੀਂ ਸੀ। ਉਹ ਵਕੀਲਾਂ ਨੂੰ ਮੂਹਰੇ ਹੁੰਦਾ ਵੀ ਲੁੱਟ ਖਸੁੱਟ ਦਾ ਪੈਸਾ ਬਹੁਤ ਹੈ, ਦੋ ਚਾਰ ਲੱਖ ਲੈ ਕੇ ਐਪਲੀਕੇਸ਼ਨ ਪਾਤੀ ਹੋਣੀ, ਕੋਈ ਵੱਡੀ ਗੱਲ ਨਹੀਂ। ਉਹਦੇ ਵਿੱਚੋਂ ਨਿਕਲਣਾ ਕੀ ਹੈ? ਜਿੰਨਾ ਚਿਰ ਤੁਹਾਡੇ ਕੋਲੇ ਪਾਵਰ ਰਹੀ ਹੈ ਓਨਾ ਚਿਰ ਕੰਮ ਤਾਂ ਗਿਣਾ ਦਿਓ ਵੀ ਕੀਤਾ ਕਿਹੜਾ ਹੈ।
ਤੁਸੀਂ ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕਰਕੇ ਰੱਖਤਾ। ਬੰਦੀ ਸਿੰਘਾਂ ਦੀ ਰਿਹਾਈ ਤੇ ਤੁਸੀਂ ਪਹਿਲਾਂ ਚੁੱਪ ਰਹੇ, ਪਿੱਟੀ ਗਏ ਤੁਸੀਂ। ਜਦੋਂ ਖੇਤੀ ਦੇ ਕਾਲੇ ਕਾਨੂੰਨ ਆਏ ਜਾਂ ਬੀਜੇਪੀ ਸਰਕਾਰ ਨੇ ਉਹ ਬਿੱਲ ਲੈ ਕੇ ਆਂਦਾ, ਤੁਸੀਂ ਉਦੋਂ ਹੱਕ ਵਿੱਚ ਖੜੇ ਰਹੇ। ਜਦੋਂ ਛਿੱਤਰ ਪਏ ਚਾਰ ਚੁਫੇਰੋਂ, ਪੰਜਾਬ ਦੇ ਲੋਕਾਂ ਨੇ ਬਾਈਕਾਟ ਕੀਤਾ, ਤੁਸੀਂ ਉਦੋਂ ਵਿਰੋਧ ਵਿੱਚ ਹੋ ਗਏ। ਹੁਣ ਇਹ ਝੂਠ ਬਾਦਲ ਪਰਿਵਾਰ ਨੇ ਬੋਲਿਆ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਬੋਲਿਆ, ਇਹਦਾ ਜਵਾਬ ਕੌਣ ਦੇਊਗਾ? ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ ਹੈ। ਫਾਇਦਾ ਕੋਈ ਨਹੀਂ ਆਪਣੀ ਮਿੱਟੀ ਪਟਾਉਣ ਦਾ, ਚੁੱਪ ਕਰਕੇ ਘਰੇ ਬੈਠੋ। ਲੁੱਟ ਖਸੁੱਟ ਦਾ ਤੁਹਾਡੇ ਕੋਲ ਪੈਸਾ ਬਹੁਤ ਹੈ, ਖਾਈ ਚੱਲੋ, ਤੁਹਾਡੀਆਂ ਕਈ ਪੀੜ੍ਹੀਆਂ ਤੱਕ ਮੁੱਕਣ ਵਾਲਾ ਹੈ ਨਹੀਂ। ਕਿਉਂਕਿ ਜਿੰਨਾ ਵੀ ਪੰਜਾਬ ਦੇ ਸਿਰ ਤੇ ਕਰਜ਼ਾ ਹੈ, ਮੈਨੂੰ ਲੱਗਦਾ ਵੀ ਉਹ ਸਾਰਾ ਪੈਸਾ ਜਿਹੜਾ ਉਹ ਬਾਦਲ ਪਰਿਵਾਰ ਦੇ ਖਜ਼ਾਨਿਆਂ ਵਿੱਚ ਪਿਆ। ਤੇ ਇਹ ਕੋਈ ਅਤਕਥਨੀ ਤਾਂ ਹੈ ਨਹੀਂ, ਤੇ ਸੱਚਾਈ ਹੈ। ਤੇ ਜਿਹੜੀ ਗੱਲ ਤੁਸੀਂ ਅੱਜ ਮੁਕੱਦਮੇ ਦੀ ਕੀਤੀ ਹੈ ਸੁਖਬੀਰ ਬਾਦਲ, ਇਹ ਗਦਾਫੀ ਵਾਲਾ ਕੰਮ ਨਾ ਹੋਵੇ। ਗਦਾਫੀ ਦਾ ਰਾਜ ਸੀ, ਜਦੋਂ ਲੋਕ ਵਿਰੋਧ ਵਿੱਚ ਹੋ ਗਏ ਨਾ, ਸ਼ਰੇਆਮ ਸੜਕਾਂ ਤੇ ਕੁੱਟ-ਕੁੱਟ ਕੇ ਗਦਾਫੀ ਨੂੰ ਮਾਰਿਆ ਸੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ। ਤੇ ਲੋਕ ਤੁਹਾਡੇ ਨਾਲ ਕਿਤੇ ਉਹ ਗਦਾਫੀ ਵਾਲਾ ਹਾਲ ਨਾ ਕਰਨ ਤੇ ਆਪਣੇ ਆਪ ਨੂੰ ਬਚਾ ਲਓ, ਨਾ ਜਲੂਸ ਕਢਾਓ ਆਪਣਾ। ਜਿਹੜੇ ਇਹਦੇ ਵਰਕਰ ਨੇ ਪਿੱਛੇ ਚਮਚਾਗਿਰੀ ਕਰਦੇ ਨੇ, ਉਹਨਾਂ ਨੂੰ ਵੀ ਸ਼ਰਮ ਚਾਹੀਦੀ ਹੈ। ਯਾਰ, ਤੁਸੀਂ ਸਿੱਖ ਹੋ ਕੇ ਇੱਕ ਨਰੈਣੂ ਮਹੰਤਾਂ ਦਾ ਤੁਸੀਂ ਸਾਥ ਦੇ ਰਹੇ ਹੋ, ਜਿਨ੍ਹਾਂ ਕੋਲੇ ਸਿੱਖੀ ਦੀ ਕਿਣਕਾ ਮਾਤਰ ਵੀ ਕੋਈ ਗੱਲਬਾਤ ਨਹੀਂ ਹੈਗੀ। ਤੇ ਅਸੀਂ ਜਦੋਂ ਉਹ ਸਾਹ ਜਿਹਾ ਲੈਂਦਾ ਹੁੰਦਾ, ਉਦੋਂ ਪਿੱਛੇ ਜੈਕਾਰਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੱਸ ਤਾਂ ਦਿਓ ਵੀ ਬਾਦਲਾਂ ਨੇ ਕੀਤਾ ਕੀ ਹੈ? ਤੁਸੀਂ ਹੁਣ ਬਾਦਲਾਂ ਤੋਂ ਚਾਹੁੰਦੇ ਕੀ ਹੋ? ਕੀ ਸਵਾਰਨਗੇ ਬਾਦਲ ਪੰਜਾਬ ਦਾ, ਜਾਂ ਪਹਿਲਾਂ ਕੀ ਸਵਾਰਤਾ? ਇਹ ਗੱਲਾਂ ਬੜੀਆਂ ਕੌੜੀਆਂ ਨੇ, ਪਰ ਮੈਥੋਂ ਰਿਹਾ ਨਹੀਂ ਗਿਆ, ਇਹ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।